ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਤੇ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਵੀ ਪੰਜਾਬ ਸਰਕਾਰ ਨੇ ਵੀ ਹਾਲ ਹੀ ਵਿੱਚ ਪਟਵਾਰੀ ਦੀਆਂ ਹਜ਼ਾਰ ਪੋਸਟਾਂ ਕੱਢਣ ਦਾ ਫੈਸਲਾ ਲਿਆ ਹੈ, ਜੋ ਕਿ ਤੁਸੀਂ ਨਿਊਜ਼ਪੇਪਰ ਦੇ ਵਿੱਚ ਦੇਖ ਸਕਦੇ ਹੋ, ਠੀਕ ਹੈ? ਕਿਉਂਕਿ ਪ੍ਰੈਜ਼ੈਂਟਲੀ ਜੋ ਪਟਵਾਰੀਆਂ ਮਹਿਕਮੇ ਦੇ ਵਿੱਚ ਉਹਨਾਂ ਨੂੰ ਸ਼ਾਰਟੇਜ ਫੀਲ ਕੀਤੀ ਗਈ ਹੈ, ਸੋ ਇਸ ਲਈ ਦੇ ਡਿਸਾਈਡਡ ਕਿ ਹਜ਼ਾਰ ਪੋਸਟਾਂ ਨੇ ਜੋ ਉਹ ਪਟਵਾਰੀ ਪੋਸਟ ਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਕੱਢੀਆਂ ਜਾਣਗੀਆਂ, ਤਾਂ ਕਿ ਇਸ ਸ਼ਾਰਟੇਜ ਨੂੰ ਦੂਰ ਕੀਤਾ ਜਾਏ। ਤੇ ਹੋਰ ਵੀ ਜਾਣਕਾਰੀ ਦੇ ਅਨੁਸਾਰ ਇਹ ਪਤਾ ਚੱਲਿਆ ਹੈ ਕਿ ਇਸ ਪ੍ਰੋਸੈਸ ਦੀ ਜੋ ਉਹ ਪ੍ਰੋਸੈਸ ਹੈ ਸਾਰਾ, ਉਹਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਤੁਹਾਨੂੰ ਬਹੁਤ ਹੀ ਜਲਦ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ। So I request you all ਕਿ ਨੋਟੀਫਿਕੇਸ਼ਨ ਦੀ ਵੇਟ ਨਾ ਕਰੋ ਤੇ ਪਟਵਾਰੀ ਪੇਪਰ ਦੀ ਜੋ ਤਿਆਰੀ ਹੈ ਉਹ ਜਲਦ ਤੋਂ ਜਲਦ ਸ਼ੁਰੂ ਕਰ ਦਿਓ, because competition ਬਹੁਤ ਜ਼ਿਆਦਾ ਹੋ ਰਿਹਾ ਹੈ। ਹਰ ਪੇਪਰ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਕੰਪੀਟੀਸ਼ਨ ਦੇਖਣ ਨੂੰ ਮਿਲਦਾ ਹੈ ਤੇ ਪਟਵਾਰੀ ਲੈਵਲ ਦਾ ਜੋ ਪੇਪਰ ਹੁੰਦਾ ਹੈ ਕੁਆਇਟ ਟਫ ਹੁੰਦਾ ਹੈ, ਠੀਕ ਹੈ? ਸੋ ਨੋਟੀਫਿਕੇਸ਼ਨ ਦੀ ਝਾਕ ਵਿੱਚ ਨਾ ਰਹੋ। ਅਸੀਂ ਵੀ ਆਪਦੇ ਚੈਨਲ ਤੇ ਬਹੁਤ ਜਲਦ ਜੋ ਪਟਵਾਰੀ ਦੀਆਂ ਕਲਾਸਿਸ ਸ਼ੁਰੂ ਕਰਾਂਗੇ। ਸੋ ਕਲਾਸਿਸ ਨੂੰ ਜੁਆਇਨ ਕਰਨ ਲਈ ਤੇ ਹੋਰ ਇਦਾਂ ਦੀਆਂ ਅਪਡੇਟਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। Thank you so much.